اج اپنے کول جیہڑا ویڈیو ہے، ਢਾਡੀ ਗੁਰਪ੍ਰਤਾਪ ਸਿੰਘ ਜੀ ਪਦਮ, ایہناں ਦੇ ਵੀਡੀਓ ਅਸਾਂ ਵੇਖੇ ਨੇ ਕੋਈ ਚਾਰ ਪੰਜ।
بہت زبردست۔
ਤੇ ਚੰਗੀ ਗੱਲ ਕਰਦੇ ਨੇ, ਵਧੀਆ ਗੱਲ ਕਰਦੇ ਨੇ ਤੇ ਕੋਈ ਨਫ਼ਰਤ ਵਾਲੀ ਜਾਂ ਇਹੋ ਜਿਹੀ ਗੱਲ ਨਹੀਂ ਕਰਦੇ, ਬਲਕਿ ਲੋਕਾਂ ਨੂੰ ਸਿੱਧੀ ਤੇ ਜਿਹੜੀ ਸੱਚੀ ਰਾਹ ਹੈ ਉਹ ਵਿਖਾਉਂਦੇ ਨੇ।
ਬਿਲਕੁਲ ਸਹੀ ਗੱਲ।
ਇਹਨਾਂ ਨੇ ਡਾਇਰੈਕਟ ਸਾਨੂੰ ਇੱਕ ਵਾਰੀ ਮੇਲ ਵੀ ਕੀਤੀ ਸੀ, ਅਸੀਂ ਇਹਨਾਂ ਦੀ ਜਦੋਂ ਫਸਟ ਟਾਈਮ ਵੀਡੀਓ ਵੇਖੀ।
ਤੁਸੀਂ ਦੱਸਿਆ ਸੀ।
ਤੇ ਫਿਰ ਅਸੀਂ thank you ਵੀ ਕਿਹਾ ਇਹਨਾਂ ਨੂੰ ਕਿ ਮਤਲਬ ਚਲੋ, ਬਾਕੀ ਉਹਨਾਂ ਦਾ ਇੱਕ ਹੋਰ ਵੀਡੀਓ ਸਾਨੂੰ ਘੱਲਿਆ ਗਿਆ ਤੇ ਆਪਾਂ ਪਹਿਲੇ ਉਹ ਵੀਡੀਓ ਵੇਖ ਲਈਏ ਕਿ ਕਿਸ ਬਾਰੇ ਗੱਲ ਕਰਨ ਡਏ ਨੇ ਤੇ ਫਿਰ ਬਾਅਦ ਚ ਇਹਤੇ ਚਰਚਾ ਕਰਨੇ ਆ।
ਜੇਹੜੇ ਅੱਜ ਮਾਹੌਲ ਬਣੇ ਨੇ, ਅਸੀਂ ਅੱਜ ਵੀ ਸ਼ਾਂਤੀ ਦੇ ਹਾਮੀ ਆਂ। ਦਿੱਲੀ ਬਹਿ ਕੇ ਜੰਗ, ਜੰਗ, ਜੰਗ ਕਰਨਾ ਬੜਾ ਸੌਖਾ ਵਾ। ਤੁਹਾਨੂੰ ਪਤਾ ਇਹ ਜੰਗ ਲਵਾਈ ਕਿਹਨੇ ਪਾਕਿਸਤਾਨ ਨਾਲ? ਕਿਹਨੇ ਲਵਾਈ ਆ? ਮੀਡੀਏ ਨੇ। ਭਾਰਤ ਦੇ ਮੀਡੀਏ ਦਾ ਨੰਬਰ ਪਤਾ ਕਿੰਨਵਾਂ ਵਾ ਦੁਨੀਆ ਦੇ ਵਿੱਚ? 150 ਤੋਂ ਵੀ ਥੱਲੇ। ਸਾਰੇ ਦੇਸ਼ਾਂ ਦੀ ਲਿਸਟ ਬਣਾ ਲਓ, ਸਾਡੇ ਦੇਸ਼ ਦਾ ਮੀਡੀਆ 150 ਨੰਬਰ ਦੇ ਉੱਤੇ ਹੁੰਦਾ। ਤਾਂਹੀਓਂ ਤੇ ਇਹਨੂੰ ਗੋਦੀ ਮੀਡੀਆ ਕਹਿੰਦੇ। ਤੁਸੀਂ ਅੱਜ ਮੋਬਾਈਲ ਰੱਖ ਦਿਓ 2 ਦਿਨ ਵਾਸਤੇ, ਜੰਗ ਕੋਈ ਨਹੀਂ ਹੈਗੀ। ਮੋਬਾਈਲ ਵੇਖੀ ਜਾਓ, ਵੇਖੀ ਜਾਓ, ਤੁਹਾਨੂੰ ਐਂ ਲੱਗਦਾ ਵੀ ਤੋਪ ਹੁਣ ਵੀ ਸਿਰ 'ਚ ਵੱਜਣ ਲੱਗੀ ਆ ਕੇ ਘੜੀ ਕੁ ਤੱਕ।
ਐਵੇਂ ਹੀ ਆ।
ਬਿਲਕੁਲ ਸਹੀ ਗੱਲ।
ਇੰਨਾ ਜ਼ਿਆਦਾ ਉਹਨਾਂ ਉੱਥੇ ਬੈਠਾ ਜੰਗ, ਜੰਗ, ਜੰਗ। ਤੁਸੀਂ ਜਿੰਨੇ ਬੈਠੇ ਜੇ, ਪੰਜਾਬ ਦੇ ਰਹਿਣ ਵਾਲੇ ਜੇ, ਤੁਹਾਡੇ ਚੋਂ ਬਾਂਹ ਖੜ੍ਹੀ ਕਰਕੇ ਦੱਸਿਓ ਕਿੰਨੇ ਬੰਦੇ ਜੰਗ ਦੇ ਹਾਮੀ ਬੈਠੇ ਇੱਥੇ। ਤੁਸੀਂ ਚਾਹੁੰਦੇ ਹੋ ਜੰਗ ਹੋਵੇ? ਅਸੀਂ ਮੂੰਹ ਤੇ ਬੈਠੇ ਆਂ, ਕੱਲੇ ਬੰਦੇ ਨਹੀਂ ਮਰਨੇ, ਤੁਸੀਂ ਸਾਲਾਂ ਬੱਧੀ ਪਿੱਛੇ ਚਲੇ ਜਾਣਾ ਹੈ, ਅਨਾਜ ਤੁਹਾਡਾ ਉਹ ਖਤਮ ਹੋ ਜਾਣਾ ਹੈ, ਕਾਰੋਬਾਰ ਆ 2-4 ਦਿਨ ਵੇਖ ਲਿਓ, ਕਾਰੋਬਾਰ ਨੂੰ ਸੱਟ ਵੱਜੀ ਜਾਣਾ ਤੁਹਾਡੇ ਨੂੰ। ਪੰਜਾਬ ਉਹ ਕੁਝ ਝੱਲੇਗਾ ਜਿਹੜਾ ਕਿਸੇ ਨੇ ਨਹੀਂ ਝੱਲਿਆ। ਦਿੱਲੀ ਬੈਠਾ ਮੀਡੀਆ ਜਿੰਨਾ ਮਰਜ਼ੀ ਆਖੀ ਜਾਂਦਾ, ਅੰਦਰ ਘੁਸ ਕੇ ਮਾਰਾ, ਇਹ ਕਰ ਦਿਆ, ਉਹ ਕਰ ਦਿਆ। ਇੱਕ ਤੇ ਇਹਨਾਂ ਨੂੰ ਇੱਥੇ ਪੰਜਾਬ 'ਚ ਲਿਆ ਕੇ ਪਰਾਣੀ ਫੇਰਨੀ ਚਾਹੀਦੀ ਵੀ ਸਾਰਿਆਂ ਨੂੰ ਇਕੱਠੇ ਕਰਕੇ ਲੈ ਆਓ ਆਨੇ ਬਹਾਨੇ ਕਿਸੇ ਤਰੀਕੇ ਨਾਲ, ਇਹਨਾਂ ਨੂੰ ਵਿਖਾਓ ਵੀ ਪੰਜਾਬ 'ਚ ਹੋਣ ਕੀ ਡਿਆ। ਤੁਸੀਂ ਜਿੰਨੇ ਬੈਠੇ ਹੋ, ਤੁਹਾਡਾ ਕਿਸੇ ਦਾ ਪੁੱਤ ਬਾਰਡਰ ਤੇ ਖਲੋਤਾ ਵਾ, ਕਿਸੇ ਦਾ ਭਰਾ ਬਾਰਡਰ ਤੇ ਖਲੋਤਾ, ਫੌਜੀ ਵੀਰ ਤੁਹਾਡੇ ਚੋਂ ਬੈਠੇ ਆ, ਫੌਜੀਆਂ ਦੇ ਪੁੱਤ ਬੈਠੇ ਆ, ਫੌਜੀਆਂ ਦੇ ਬੱਚੇ ਬੈਠੇ ਆ, ਫੌਜੀਆਂ ਦੀਆਂ ਭੈਣਾਂ ਬੈਠੀਆਂ, ਫੌਜੀਆਂ ਦੀਆਂ ਮਾਵਾਂ ਬੈਠੀਆਂ, ਫੌਜੀਆਂ ਦੀਆਂ ਜੀਵਨ ਸਾਥਣਾਂ ਬੈਠੀਆਂ। ਤੁਹਾਡੇ ਚੋਂ ਕਿਹੜਾ ਬੰਦਾ ਚਾਹੁੰਦਾ ਵਾ ਉਹਦੇ ਘਰ ਦਾ ਜੀਅ ਲਾਸ਼ ਬਣ ਕੇ ਤੇ ਘਰ ਆ ਜੇ ਸ਼ਾਮਾਂ ਨੂੰ? ਇਹ ਜੰਗ ਮੀਡੀਏ ਦੀ ਲਾਈ ਹੋਈ ਆ। ਅੱਜ ਖਬਰਾਂ ਵੇਖਣੀਆਂ ਬੰਦ ਕਰ ਦਿਓ, ਕੋਈ ਜੰਗ ਨਹੀਂ ਜੀ ਹੈਗੀ। ਜਿੱਦਣ ਪਹਿਲਗਾਮ ਦੇ ਵਿੱਚ ਉਹਨਾਂ ਨੇ ਬੰਦੇ ਆ ਕੇ ਮਾਰੇ ਸੀ ਇੱਥੇ, ਮਾਰੇ ਸੀ ਨਾ, ਉੱਥੋਂ ਹੀ ਲੜਾਈ ਸ਼ੁਰੂ ਹੋਈ ਨਾ। ਮੀਡੀਏ ਦਾ ਕੰਮ ਸੀ ਸਰਕਾਰ ਨੂੰ ਪੁੱਛਿਆ ਜਾਂਦਾ ਵੀ ਬੰਦੇ ਅੰਦਰ ਆ ਕੇ ਸਾਡੇ ਬੰਦੇ ਮਾਰ ਕਿੱਦਾਂ ਗਏ।
ਮੀਡੀਏ ਨੇ ਸਰਕਾਰ ਨੂੰ ਇਹ ਪ੍ਰਸ਼ਨ ਨਹੀਂ ਪੁੱਛਿਆ, ਉਲਟਾ ਮੀਡੀਏ ਨੇ ਆਖਿਆ, ਇਹ ਜੀ ਉਹਨਾਂ ਨੇ ਧਰਮ ਪੁੱਛ ਪੁੱਛ ਕੇ ਗੋਲੀਆਂ ਮਾਰੀਆਂ, ਤੂੰ ਹਿੰਦੂਆਂ ਤੇ ਗੋਲੀ ਮਾਰ ਦਿੱਤੀ ਆ। ਇਹ ਮੀਡੀਏ ਦਾ ਨੰਗਾ ਚਿਹਰਾ ਦੁਨੀਆ ਦੇ ਸਾਹਮਣੇ ਆਇਆ। ਜਦੋਂ ਆ ਜੰਗ ਖਤਮ ਹੋਊਗੀ ਨਾ, ਜਿੰਨੀ ਤੋਏ ਤੋਏ ਸਾਡੇ ਦੇਸ਼ ਦੀ ਮੀਡੀਏ ਕਰਕੇ ਹੋਣੀ ਆ, ਰਹਿ ਰੱਬ ਦਾ ਨਾਂ, ਭਾਰਤ ਦੇ ਮੀਡੀਏ ਨੇ ਮੂੰਹ ਵਿਖਾਉਣ ਜੋਗੇ ਨਹੀਂ ਕਿਤੇ ਦੁਨੀਆ ਤੇ ਰਹਿਣਾ। ਜੰਗ ਬੰਦ ਕਰਨੀ 2 ਘੰਟਿਆਂ ਦਾ ਕੰਮ ਆ, ਤਰੀਕਾ ਤੁਹਾਨੂੰ ਮੈਂ ਦੱਸ ਦਿੰਨਾ, ਜ਼ਰੂਰੀ ਚਾਹੀਦਾ ਵੈਸੇ ਤੇ। ਕਿਉਂ ਆਮ ਲੋਕੀ ਇਹਦਾ ਖਮਿਆਜਾ ਭੁਗਤਣ? ਤੁਸੀਂ ਕਿਉਂ ਆਪਣਾ ਜੁੱਲੀ ਬਿਸਤਰਾ ਚੁੱਕ ਕੇ ਹਰ ਦਹੀਂ ਸਾਲੀ ਇੱਧਰ ਨੂੰ ਭੱਜੋ? ਪ੍ਰਧਾਨ ਮੰਤਰੀ ਤੋਂ ਲੈ ਕੇ ਕੁੱਲ MLA, ਕੁੱਲ MP, ਸਾਰੇ ਦੇਸ਼ ਦੇ ਜਿੰਨੇ MLA ਦੂਜੀਆਂ ਸਟੇਟਾਂ ਦੇ ਵੀ ਆ, ਜ਼ਰੂਰੀ ਹੋਣਾ ਚਾਹੀਦਾ ਜਿੰਨੇ ਏਡੇ ਅਹੁਦੇ ਤੇ ਪਹੁੰਚਣਾ ਵਾ, ਲੋੜ ਪਈ ਤੇ ਬਾਰਡਰਾਂ ਦੇ ਉੱਤੇ ਸਭ ਤੋਂ ਪਹਿਲਾਂ ਅੱਗੇ ਹੋ ਕੇ ਇਹ ਲੜਨਗੇ। ਜੇ ਨਿਆਣੇ ਹੈਗੇ ਆ ਤੇ ਦੋ ਦੋ ਮੁੰਡੇ ਲਿਆਓ ਆਪੋ ਆਪਣੇ, ਇੱਕ ਇੱਕ ਮੁੰਡਾ ਲਿਆਓ। ਜੇ ਨਿਆਣੇ ਨਹੀਂ ਹੈਗੇ, ਹੁਣ ਬਹੁਤੇ ਤੇ ਸਾਡੇ ਛੜੇ ਆ ਉੱਥੇ ਬੈਠੇ ਜਿਹੜੇ ਉੱਤੇ, ਉਹਨਾਂ ਦੇ ਪਹਿਲਾਂ ਕਹਿਣਾ ਨਾ ਵੀ ਸਾਡਾ ਤੇ ਵਿਆਹ ਹੀ ਨਹੀਂ ਹੋਇਆ, ਸਾਡੇ ਆਗੂ ਨੇ ਮੁੱਕਰ ਜਾਣਾ, ਨਾ ਮੈਂ ਤੇ ਵਿਆਹਿਆ ਹੀ ਨਹੀਂ ਆ, ਮੇਰਾ ਤੇ ਅੱਗੇ ਪਿੱਛੇ ਕੋਈ ਨਹੀਂ ਹੈਗਾ, ਮੈਂ ਕਿਹਨੂੰ ਲਿਆਵਾਂ ਲੜਨ ਵਾਸਤੇ? ਭਾਈ ਲਿਆਓ ਆਪਣੇ ਨਿਆਣੇ, ਅਸੀਂ ਤੁਹਾਡਾ ਸਾਥ ਦਿਆਂਗੇ, ਜਿੱਥੇ ਆਖੋਗੇ ਉੱਥੇ ਸਿਰ ਦੇ ਦਿਆਂਗੇ, ਜਿੱਥੇ ਆਖੋਗੇ ਉੱਥੇ ਖਿਲਾਰ ਦਿਆਂਗੇ। ਇਹ ਸਿਆਸਤ ਹੈ। ਲਾਸ਼ਾਂ ਦੇ ਉੱਤੇ ਰੋਟੀਆਂ ਕਿੱਦਾਂ ਸੇਕੀ ਦੀਆਂ, ਲੀਡਰਾਂ ਨੂੰ ਪੁੱਛੋ। ਲੀਡਰ ਕਿਸੇ ਦਾ ਸਕਾ ਨਹੀਂ, ਲੀਡਰ ਕਿਸੇ ਦਾ ਤੁਹਾਡਾ ਹਮਝੋਲੀ ਨਹੀਂ ਹੈਗਾ। ਤੁਹਾਨੂੰ ਪਹਿਲਾਂ ਖਾੜਕੂਵਾਦ ਨੇ ਮਾਰ ਲਿਆ, 25,000 ਮੁੰਡਾ ਤੁਹਾਡਾ ਅੱਤਵਾਦੀ ਕਹਿ ਕੇ ਸਿਸਟਮ ਨੇ ਨਜਾਇਜ਼ ਮਾਰ ਦਿੱਤਾ। ਸਾਰੇ ਖਾੜਕੂ ਥੋੜ੍ਹਾ ਹੈਗੇ ਸੀ। ਇੱਕ ਪੀੜ੍ਹੀ ਤੁਹਾਡੀ ਜਹਾਜ਼ੇ ਚੜ੍ਹ ਕੇ ਬਾਹਰ ਚਲ ਗਈ ਆ, ਤੀਜੀ ਪੀੜ੍ਹੀ ਚਿੱਟਾ ਪੀ ਪੀ ਕੇ ਮਰ ਚੱਲੀ ਆ। ਤੁਹਾਡੇ ਪਿੰਡ 'ਚ ਨਹੀਂ ਕੋਈ ਪੀਂਦਾ ਵੇਚਦਾ ਤੇ ਬੜੀ ਚੰਗੀ ਗੱਲ ਹੈ, ਪਰ ਮੈਨੂੰ ਲੱਗਦਾ ਨਹੀਂ ਕੋਈ ਬਚਿਆ ਹੋਊ ਪਿੰਡ ਇਹੋ ਜਿਹਾ ਜਿੱਥੇ ਨਾ ਵੇਚਣ ਵਾਲੇ ਹੋਣ ਤੇ ਨਾ ਪੀਣ ਵਾਲੇ ਹੋਣ। ਬਹੁਤ ਕੁਝ ਹੋਣ ਡਿਆ, ਅੰਦਰ ਖਾਤੇ ਸਭ ਕੁਝ ਚੱਲਣ ਡਿਆ। ਤੇ ਜੇ ਆਹ ਮਾਰ ਵੱਜੀ ਨਾ ਚੌਥੀ, ਪੰਜਾਬੀਓ ਬੜਾ ਸਮਝ ਕੇ ਪੈਰ ਰੱਖਿਓ, ਬੜਾ ਸੁਲਝ ਕੇ ਪੈਰ ਰੱਖਿਓ। ਮੀਡੀਆ ਤੁਹਾਡੇ ਕੋਲੋਂ ਬੜਾ ਕੁਝ ਕਰਵਾਉਣ ਨੂੰ ਫਿਰਦਾ ਹੈ। ਤੁਹਾਡੇ ਗੁਣ ਗਾ ਗਾ ਕੇ, ਤੁਹਾਡੇ ਗੁਣ ਗਾ ਗਾ ਕੇ ਤੁਹਾਨੂੰ ਬਲਦੀ ਦੇ ਬੂਥੇ 'ਚ ਦੇਣ ਨੂੰ ਫਿਰਦਾ ਹੈ। ਵੇਖਿਓ ਕਿਤੇ ਕਾਹਲ, ਅਸੀਂ ਇਸ ਦੇਸ਼ ਦੇ ਰਹਿਣ ਵਾਲੇ ਹਾਂ, ਦੇਸ਼ ਦੇ ਬਸ਼ਿੰਦੇ ਹਾਂ, ਲੋੜ ਪਈ ਤੇ ਸਭ ਕੁਝ ਕਰਾਂਗੇ, ਪਰ ਮੀਡੀਆ ਦੀ ਚੁੱਕ ਵਿੱਚ ਆ ਕੇ ਖਬਰਾਂ ਵੇਖ ਵੇਖ ਕੇ ਆਪਣਾ ਦਿਮਾਗ ਨਾ ਪਾਗਲ ਕਰੀ ਜਾਓ। ਹੁਣ ਅਸੀਂ ਕਦੋਂ ਗੱਡੀ ਲੈ ਕੇ ਮੈਂ ਜਾਣਾ ਨਾ ਘਰ ਨੂੰ, ਪੰਜ ਸੱਤ ਬੀਬੀਆਂ ਦੇ ਸਾਡੇ ਚੌਂਕ ਚੋਂ ਪੱਕੀਆਂ ਹੀ ਖਲੋਤੀਆਂ ਹੁੰਦੀਆਂ। ਅੱਛਾ ਭੈਣਾ, ਬੜਾ ਵੱਡਾ ਹਾਰਨ ਸੁਣ, ਪਤਾ ਨਹੀਂ ਹੁੰਦਾ ਵੀ ਵੱਜਾ ਕਿ ਨਹੀਂ ਵੱਜਾ, ਹਾਰਨ ਸੁਣ। ਉਹ ਆਪਣੀਆਂ ਖਬਰਾਂ ਮਾਈਆਂ ਕੋਲੋਂ ਬੈਠੀਆਂ ਬਣਾਈ ਜਾਂਦੀਆਂ, ਖਬਰਾਂ ਵੇਖ, ਉਹ ਮੋਬਾਇਲ ਵੇਖ ਆਉਂਦੀਆਂ, ਮੁੜ ਕੇ ਉਹਨੂੰ ਚੌਂਕ 'ਚ ਆ ਕੇ ਉਹਨੇ ਦੱਸਣਾ ਹੁੰਦਾ, ਫੇਰ ਉਹਨੇ ਖਬਰ ਵੇਖਣੀ ਦੀ, ਫੇਰ ਉਹਨੂੰ ਆ ਕੇ ਮੋਬਾਇਲ ਨੂੰ ਦੱਸਣਾ ਹੁੰਦਾ ਵਾ। ਐਦਾਂ ਚੱਲਣ ਡਿਆ ਕੰਮ ਭਾਈ ਸਾਡਾ ਤੇ।
موبائل رکھ دیو 2-4 دن، ਜੰਗ ਜੁੰਗ ਕਿਤੇ ਨਹੀਂ ਲੱਗੀ। ਹਾਂ, ਮੋਬਾਇਲ ਵੇਖੀ ਜਾਓ ਤੇ ਮੀਡੀਏ ਨੇ ਅੱਜ ਹੀ ਸਭ ਤੁਹਾਡੇ ਘਰ 'ਚ ਹੀ ਬੰਬ ਸਟਾ ਦੇਣਾ ਵਾ। ਉਹਦੇ ਭਾਅ ਨਾਲ ਤੇ ਤੋਪ ਸਿਰ ਤੇ ਬੀੜੀ ਪਈ ਆ ਤੁਹਾਡੇ। ਇਹ ਗੱਲ ਮੈਂ ਤੁਹਾਨੂੰ ਇਸ ਕਰਕੇ ਸੁਣਾਈ ਆ, ਜੰਗ ਜੰਗ ਕੂਕਣਾ ਬਹੁਤ ਸੌਖਾ ਵਾ, ਜਦੋਂ ਜੰਗ ਪੱਲੇ ਪਈ ਨਾ ਪਤਾ ਉਦੋਂ ਲੱਗਣਾ ਵਾ। ਅੱਗੇ ਵਾਲੀ ਜੰਗ ਨਹੀਂ ਹੈਗੀ ਵੀ ਉਧਰੋਂ ਬੰਦੂਕ ਚੱਲ ਗਈ, ਉਧਰੋਂ ਗੰਨ ਚੱਲ ਗਈ, ਉਧਰੋਂ ਤਲਵਾਰ ਚੱਲ ਗਈ, ਉਧਰੋਂ ਤੀਰ ਚੱਲ ਗਿਆ। ਹੁਣ ਅੱਗੇ ਵਾਲੀਆਂ ਗੱਲਾਂ ਨਹੀਂ ਹੈਗੀਆਂ। ਪੀੜ੍ਹੀਆਂ ਦੇ ਹਿਸਾਬ ਨਾਲ ਲੋਕ ਪਿੱਛੇ ਪੈ ਜਾਣਗੇ, ਪੀੜ੍ਹੀਆਂ ਦੇ ਹਿਸਾਬ ਨਾਲ। ਪੰਜਾਬ ਦੀ ਸੁੱਖ ਮੰਗੋ, ਤੁਸੀਂ ਪੰਜਾਬ ਦੇ ਰਹਿਣ ਵਾਲੇ ਜੇ। ਇੱਕ ਵਾਰੀ ਸਾਰੀ ਸੰਗਤ ਆਪਣੀ ਚੜ੍ਹਦੀ ਕਲਾ ਵਾਸਤੇ ਪੰਜਾਬ ਦੀ ਸੁੱਖ ਮੰਗੀਏ। ਗੁਰੂਆਂ ਪੀਰਾਂ ਦੀ ਧਰਤੀ ਆ, ਸਾਡੇ ਆਪਣਾ ਵਤਨ ਆ, ਸਾਡੀ ਆਪਣੀ ਮਿੱਟੀ ਆ। ਜੇ ਅਸੀਂ ਨਾ ਪੰਜਾਬ ਦੀ ਸੁੱਖ ਮੰਗੀਏ ਤੇ ਕੌਣ ਮੰਗੇਗਾ? ਕਲਕੱਤੇ ਬੈਠਿਆਂ ਨੂੰ ਕੀ ਪਤਾ ਵੀ ਜੰਗ ਕਿੱਦਾਂ ਹੁੰਦੀ ਆ। ਉਹਦੇ ਉੱਥੇ ਪਾਉਣ ਡੇ ਪੋਸਟਾਂ, ਸੈਲੀਬ੍ਰੇਸ਼ਨ, ਵਿਕਟਰੀ, ਜੀਤ ਲਿਆ, ਉਹ ਕਰ ਦਿਆ, ਐਸਾ ਕਰ ਦਿਆ। ਬਿਹਾਰ ਵਾਲਿਆਂ ਨੂੰ ਕੀ ਪਤਾ ਵੀ ਜੰਗ ਕਿੱਦਾਂ ਹੁੰਦੀ ਆ? ਯੂਪੀ ਵਾਲਿਆਂ ਨੂੰ ਕੀ ਪਤਾ ਵੀ ਜੰਗ ਕਿੱਦਾਂ ਹੁੰਦੀ ਆ? ਗੁਜਰਾਤੀਆਂ ਨੂੰ ਕੀ ਪਤਾ ਜੰਗ ਕਿੱਦਾਂ ਹੁੰਦੀ ਆ? ਇਹਦਾ ਸੰਤਾਪ ਤੁਸੀਂ ਅੱਗੇ ਵੀ ਝੱਲਿਆ ਵਾ, ਇਹਦਾ ਸੰਤਾਪ ਤੁਸੀਂ ਫੇਰ ਝੱਲੋਗੇ ਜੇ ਇਸ ਮੀਡੀਏ ਦੀਆਂ ਗੱਲਾਂ ਵਿੱਚ ਆਏ। ਇਸ ਕਰਕੇ ਬੜੇ ਸਿਆਣੇ ਤੇ ਸੂਝਵਾਨ ਬਣ ਕੇ ਕੰਮ ਚਲਾਉਣ ਦੀ ਲੋੜ ਆ। ਅਸੀਂ ਸ਼ਾਂਤੀ ਦੇ ਹਾਮੀ ਆ। ਆਓ ਇੱਕ ਵਾਰੀ ਸਾਰੇ ਪੰਜਾਬ ਦੀ ਸੁੱਖ ਮੰਗੀਏ ਤੇ ਸਾਰੀ ਸੰਗਤ ਹੱਥ ਜੋੜ ਕੇ ਆਖੋ, ਨਾਨਕ ਨਾਮ
ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਸਰਦਾਰ ਹਰੀ ਸਿੰਘ ਨਲੂਏ ਨੇ ਮੈਦਾਨੇ ਜੰਗ ਅੰਦਰ ਖਲੋ ਕੇ ਮਿਰਜ਼ਾ ਸੰਮੀ ਖਾਂ ਨੂੰ ਵੰਗਾਰਿਆ। ਮਿਰਜ਼ਾ ਸੰਮੀ ਖਾਂ, ਇਹ ਮਰਦਾਂ ਵਾਲੀ ਗੱਲ ਨਹੀਂ ਆ, ਮੇਰੀ ਬਿਮਾਰੀ ਦਾ ਫਾਇਦਾ ਚੁੱਕ ਕੇ ਤੇ ਹਮਲਾ ਕਰਤਾ। ਪਰ ਗੱਲ ਮੇਰੀ ਮਿੱਟੀ ਦੀ ਆਈ ਆ, ਗੱਲ ਮੇਰੇ ਵਤਨ ਦੀ ਆਈ ਆ, ਗੱਲ ਮੇਰੇ ਪੰਜਾਬ ਦੀ ਆਈ ਆ। ਬਿਮਾਰੀਆਂ ਦੇ ਖੰਭ ਲਾ ਕੇ ਉੱਡ ਗਈਆਂ ਉਦਣ ਦੀਆਂ ਹੀ। ਆ ਤੈਨੂੰ ਦੱਸੀਏ ਜੰਗ ਕਰੀਦੀ ਕਿੱਦਾਂ। ਮਿਰਜ਼ਾ ਸੰਮੀ ਖਾਨ ਨੇ ਸਰਦਾਰ ਹਰੀ ਸਿੰਘ ਨਲੂਏ ਵੱਲ ਵੇਖਿਆ। ਉਹਨੇ ਹਰੀ ਸਿੰਘ ਨਲੂਏ ਨੂੰ ਲੜਦਿਆਂ ਤੇ ਬੜੀ ਵਾਰੀ ਵੇਖਿਆ ਸੀ, ਪਰ ਆਹਮੋ ਸਾਹਮਣੇ ਟਾਕਰਾ ਪਹਿਲੀ ਵਾਰੀ ਹੋਣਾ ਸੀ। ਉਹਨੂੰ ਇਹ ਵੀ ਪਤਾ ਸੀ ਇਸ ਬੰਦੇ ਨੇ ਦੋ ਵਾਰੀ ਹੱਥਾਂ ਨਾਲ ਸ਼ੇਰ ਪਾੜ ਕੇ ਮਾਰਿਆ ਵਾ। ਹਰੀ ਸਿੰਘ ਨਲੂਏ ਦੀਆਂ ਬਾਹਾਂ 'ਚ ਇੰਨੀ ਤਾਕਤ ਆ, ਜ਼ਿੰਦਗੀ 'ਚ ਦੋ ਵਾਰੀ ਸ਼ੇਰ ਦਾ ਸ਼ਿਕਾਰ ਹੱਥਾਂ ਨਾਲ ਕਰ ਦੇਣਾ, ਇਹ ਹਰੀ ਸਿੰਘ ਨਲੂਏ ਦੇ ਖੂਨ ਵਿੱਚ ਆ। ਕਹਿੰਦੇ ਨੇ ਮਿਰਜ਼ਾ ਸੰਮੀ ਖਾਨ ਨੇ ਤਿੰਨ ਵਾਰ ਸਰਦਾਰ ਹਰੀ ਸਿੰਘ ਨਲੂਏ ਤੇ ਕੀਤੇ, ਤਿੰਨ ਵਾਰ। ਸਰਦਾਰ ਨੇ ਤਿੰਨੇ ਵਾਰ ਰੋਕੇ ਤੇ ਸਰਦਾਰ ਮੁਸਕਰਾ ਕੇ ਕਹਿੰਦਾ, ਖਾਨ ਜੀ, ਜਾਂ ਤੂੰ ਨਿਕੰਮਾ ਤੇ ਜਾਂ ਤੇਰਾ ਉਸਤਾਦ ਨਿਕੰਮਾ। ਇਦਾਂ ਹੀ ਹੁੰਦਾ ਨਾ ਵੀ ਸਿੱਖਿਆ ਕਿਹਦੇ ਕੋਲ ਏ, ਪੜ੍ਹਿਆ ਕਿਹਦੇ ਕੋਲ, ਤੈਨੂੰ ਕੰਮ ਨਹੀਂ ਕਰਨਾ ਆਉਂਦਾ। ਸਰਦਾਰ ਕਹਿੰਦਾ, ਜਾਂ ਤੂੰ ਨਿਕੰਮਾ ਜਾਂ ਤੇਰਾ ਉਸਤਾਦ ਨਿਕੰਮਾ, ਵਾਰ ਐਦਾਂ ਨਹੀਂ ਕਰੀਦਾ, ਆ ਤੈਨੂੰ ਵਾਰ ਕਰਨ ਦੀ ਜਾਚ ਸਿਖਾਈਏ। ਮਿਰਜ਼ਾ ਸੰਮੀ ਖਾਨ ਨੂੰ ਪਤਾ ਸੀ ਇਹ ਬੰਦਾ ਹੱਥਾਂ ਨਾਲ ਸ਼ੇਰ ਮਾਰ ਦਿੰਦਾ। ਮਿਰਜ਼ਾ ਸੰਮੀ ਖਾਨ, ਵਾਰ ਇਹਦਾ ਰੋਕਿਆ ਨਹੀਂ ਜਾਣਾ ਤੇਰੇ ਕੋਲ। ਨਾਲ ਹੀ ਮੂੰਹ ਤਾਂਹ ਚੁੱਕ ਕੇ ਕਹਿੰਦਾ, ਯਾ ਅੱਲਾ, ਯਾ ਖੁਦਾਇਆ, ਯਾ ਪਰਵਰਦਗਾਰ ਮੌਲਾ, ਇੱਕ ਵਾਰੀ ਭਜਾ ਕੇ ਲੈ ਜਾ, ਸੌਗੰਧ ਤੇਰੇ ਚਰਨਾਂ ਦੀ, ਜ਼ਿੰਦਗੀ 'ਚ ਮੁੜ ਕੇ ਇਹਦੇ ਮੱਥੇ ਨਹੀਂ ਮੈਂ ਲੱਗਦਾ, ਇੱਕ ਵਾਰੀ ਮੈਨੂੰ ਭਜਾ ਕੇ ਲੈ ਜਾ। ਇੰਨੀ ਕਹਿ ਕੇ ਉਹਨੇ ਘੋੜੇ ਦੀਆਂ ਵਾਗਾਂ ਖਿੱਚੀਆਂ ਤੇ ਮਿਰਜ਼ਾ ਸੰਮੀ ਖਾਂ ਮੈਦਾਨੇ ਜੰਗ ਚੋਂ ਭੱਜ ਗਿਆ। ਜਦੋਂ ਭੱਜ ਗਿਆ ਨਾ, ਸਰਦਾਰ ਖਿੜਖੜਾ ਕੇ ਹੱਸਿਆ। ਸਰਦਾਰ ਨੇ ਘੋੜਾ ਛੇੜਿਆ ਤੇ ਮਿਰਜ਼ਾ ਸੰਮੀ ਖਾਂ ਨੂੰ ਅੱਧੇ ਕਿੱਲੇ ਤੋਂ ਵੀ ਪਹਿਲਾਂ ਪਹਿਲਾਂ ਅੱਗੋਂ ਦੀ ਜਾ ਕੇ ਘੇਰ ਲਿਆ। ਸਰਦਾਰ ਮੁਸਕਰਾ ਕੇ ਕਹਿੰਦਾ, ਖਾਨ ਜੀ, ਪੰਜਾਬ ਦਾ ਇੱਕ ਅਖਾਣ ਆ, ਸ਼ਰੀਕ ਦੇ ਘਰ ਭਾਜੀ ਪਾਈਏ ਤੇ ਨਿਉਂਦਾ ਡੀਕੀ ਦਾ ਵਾ। ਤੂੰ ਸਾਡੇ ਤੇ ਤਿੰਨ ਵਾਰ ਕਰੇਂ ਤੇ ਸਾਡਾ ਇੱਕ ਵੀ ਨਾ ਲੈ ਕੇ ਜਾਵੇਂ। ਕੀ ਜਾ ਕੇ ਦੱਸੇਂਗਾ ਕਾਬਲ ਕੰਧਾਰ ਦੇ ਵਿੱਚ ਕਿ ਹਰੀ ਸਿੰਘ ਨਲੂਏ ਨੇ ਵਾਰ ਹੀ ਨਹੀਂ ਕੀਤਾ ਮੇਰੇ ਉੱਤੇ? ਹੋ ਤਗੜਾ, ਨਾਲੇ ਜਿੱਦਾਂ ਤੂੰ ਵਾਰ ਕਰਦਾ ਵਾ, ਇਹ ਵਾਰ ਨਿਆਣਿਆਂ ਵਾਲੇ ਆ, ਤੈਨੂੰ ਵਾਰ ਕਰਨ ਦੀ ਮੈਂ ਜਾਚ ਦੱਸਦਾ। 30 ਅਪ੍ਰੈਲ ਸੰਨ 1837, ਜਮਰੌਦ ਦਾ ਮੈਦਾਨੇ ਜੰਗ, ਮਿਰਜ਼ਾ ਸੰਮੀ ਖਾਂ ਸਾਹਮਣੇ ਖਲੋਤਾ, ਸਰਦਾਰ ਹਰੀ ਸਿੰਘ ਨਲੂਆ, ਨੀਲਾ ਬਾਣਾ, ਨੀਲਾ ਦਸਤਾਰਾ, ਉੱਤੋਂ ਦੀ ਚੱਕਰ, ਇੱਕ ਮੋਢੇ ਤੇ ਤੀਰਾਂ ਵਾਲਾ ਭੱਥਾ, ਇੱਕ ਮੋਢੇ ਤੇ ਕਮਾਨ, ਢਾਕ ਤੇ ਲਟਕਦੀ ਸ੍ਰੀ ਸਾਹਿਬ, ਗੱਜ ਚੌੜੀ ਛਾਤੀ, ਮੋਟੀਆਂ ਮੋਟੀਆਂ ਬਾਹਵਾਂ, ਮਰਦ ਨੇ ਪਾ ਕੇ ਘੋੜੇ ਦੀਆਂ ਰਕਾਬਾਂ 'ਚ ਭਾਰ, ਪਾ ਕੇ ਮੱਥੇ ਤੇ ਗੈਰਤ ਦੀ ਤਿਊੜੀ, ਮਿਰਜ਼ਾ ਸੰਮੀ ਖਾਂ ਦੇ ਉੱਤੇ ਇੱਕ ਭਰਵਾਂ ਵਾਰ।
ਆ ਜੀਣ ਜ਼ੋਰ ਹੈ ਜਿਨ੍ਹਾਂ ਨੂੰ ਬਾਜੂਆਂ ਤੇ, ਖਤਰਾ ਉਹਨਾਂ ਨੂੰ ਜਬਰ ਤੇ ਜੇਰ ਨਾ ਕੀ। ਹੋਵੇ ਸੂਰਮਾ ਲੜੇ ਮੈਦਾਨ ਅੰਦਰ, ਤੇ ਮੂੰਹ ਜੀ ਉੱਠ ਕੇ ਲੜੇ ਦਲੇਰ ਨਾ ਕੀ। ਜਿਹੜੇ ਸ਼ਾਹੀ ਚਨਾਹ ਦੇ ਤਰਨ ਵਾਲੇ ਹੋ, ਖਤਰਾ ਉਹਨਾਂ ਨੂੰ ਘੁੰਮਣ ਤੇ ਘੇਰ ਦਾ ਕੀ। ਸ਼ਰਫ ਕਦੇ ਤੋਂ ਕਦੇ ਨਹੀਂ ਗਊ ਬਣਦੀ, ਤੇ ਗਿੱਦੜ ਕਰੇ ਮੁਕਾਬਲਾ ਸ਼ੇਰ ਦਾ ਕੀ।
ਆ ਵਾਰੀ ਨਲੂਏ ਸ਼ੇਰ ਦੀ ਬੋਲੇ ਭਬਕਾ ਕੇ, ਵਾਰੀ ਨਲੂਏ ਸ਼ੇਰ ਦੀ ਬੋਲੇ ਭਬਕਾ ਕੇ। ਹੋ
ਵਾਰੀ ਨਲੂਏ ਸ਼ੇਰ ਦੀ ਬੋਲੇ ਭਬਕਾ ਕੇ, ਵਾਰੀ ਨਲੂਏ ਸ਼ੇਰ ਦੀ ਬੋਲੇ ਭਬਕਾ ਕੇ।
ਆ ਕਿੱਥੇ ਚੱਲੇ ਖਾਨ ਜੀ ਹੁਣ ਵਾਰ ਬਚਾ ਕੇ? ਹੋ ਹੋ ਕਿੱਥੇ ਚੱਲੇ ਖਾਨ ਜੀ ਹੁਣ ਵਾਰ ਬਚਾ ਕੇ? ਕਿੱਥੇ ਚੱਲੇ ਖਾਨ ਜੀ ਹੁਣ ਵਾਰ ਬਚਾ ਕੇ? ਹੋ
ਹੋ ਕਿੱਥੇ ਚੱਲੇ ਖਾਨ ਜੀ ਹੁਣ ਵਾਰ ਬਚਾ ਕੇ? ਹੋ ਕਿੱਥੇ ਚੱਲੇ ਖਾਨ ਜੀ ਹੁਣ ਵਾਰ ਬਚਾ ਕੇ?
ਆ ਨੱਸਣਾ ਕੰਮ ਨਾ ਮਰਦ ਦਾ ਤੇ ਨੱਸਣਾ ਕੰਮ ਨਾ ਮਰਦ ਦਾ, ਆ ਨੱਸਣਾ ਕੰਮ ਨਾ ਮਰਦ ਦਾ ਰਣ ਕੰਡ ਵਿਖਾ ਕੇ। ਉਹ ਨੱਸਣਾ ਕੰਮ ਨਾ ਮਰਦ ਦਾ ਰਣ ਕੰਡ ਵਿਖਾ ਕੇ। ਹੋ
ਹੋ ਨੱਸਣਾ ਕੰਮ ਨਾ ਮਰਦ ਦਾ ਰਣ ਕੰਡ ਵਿਖਾ ਕੇ। ਹੋ ਨੱਸਣਾ ਕੰਮ ਨਾ ਮਰਦ ਦਾ ਰਣ ਕੰਡ ਵਿਖਾ ਕੇ। ਹੋ ਨੱਸਣਾ ਕੰਮ ਨਾ ਮਰਦ ਦਾ ਰਣ ਕੰਡ ਵਿਖਾ ਕੇ।
ਓ ਲਓ ਆਈ ਜੇ ਰੋਕਿਓ, ਲਓ ਆਈ ਜੇ ਰੋਕਿਓ ਕੋਈ ਚਾਰਾ ਲਾ ਕੇ, ਲਓ ਆਈ ਜੇ ਰੋਕਿਓ ਕੋਈ ਚਾਰਾ ਲਾ ਕੇ। ਹੋ
ਹੋ ਲਓ ਆਈ ਜੇ ਰੋਕਿਓ ਕੋਈ ਚਾਰਾ ਲਾ ਕੇ, ਹੋ ਲਾਈ ਦੇ
ਰੋਕਿਓ ਕੋਈ ਚਾਰਾ ਲਾ ਕੇ। ਛਿਣਕੀ ਚੰਡੀ ਸਿੰਘ ਨੇ ਜਰਾ ਹੱਥ ਹਿਲਾ ਕੇ, ਹੋ ਛਿਣਕੀ ਚੰਡੀ ਸਿੰਘ ਨੇ ਜਰਾ ਹੱਥ ਹਿਲਾ ਕੇ, ਹੋ
ਹੋ ਛਿਣਕੀ ਚੰਡੀ ਸਿੰਘ ਨੇ ਜਰਾ ਹੱਥ ਹਿਲਾ ਕੇ, ਹੋ ਛਿਣਕੀ ਚੰਡੀ ਸਿੰਘ ਨੇ ਜਰਾ ਹੱਥ ਹਿਲਾ ਕੇ।
ਓਏ ਉਸ ਚੀਰਿਆ ਕੋਟ ਫੁਲਾਦ ਦਾ ਰੱਤ ਪੀਤੀ ਜਾ ਕੇ, ਹੋ ਚੀਰਿਆ ਕੋਟ ਫੁਲਾਦ ਦਾ ਰੱਤ ਪੀਤੀ ਜਾ ਕੇ, ਚੀਰਿਆ ਕੋਟ ਫੁਲਾਦ ਦਾ ਰੱਤ ਪੀਤੀ ਜਾ ਕੇ, ਹੋ
ਹੋ ਚੀਰਿਆ ਕੋਟ ਫੁਲਾਦ ਦਾ, ਹੋ ਚੀਰਿਆ ਕੋਟ ਫੁਲਾਦ ਦਾ, ਹੋ ਚੀਰਿਆ ਕੋਟ ਫੁਲਾਦ ਦਾ ਰਤ ਪੀਤੀ ਜਾ ਕੇ, ਹੋ ਚੀਰਿਆ ਕੋਟ ਫੁਲਾਦ ਦਾ ਰਤ ਪੀਤੀ ਜਾ ਕੇ।
ਆ ਘੋੜੇ ਉੱਤੋਂ ਸੁੱਟ ਲਿਆ, ਸੁੱਟ ਲਿਆ, ਸੁੱਟ ਲਿਆ ਥੱਲੇ ਪਟਕਾ ਕੇ, ਉਹ ਘੋੜੇ ਉੱਤੋਂ ਸੁੱਟ ਲਿਆ ਆ ਘੋੜੇ ਉੱਤੋਂ ਸੁੱਟ ਲਿਆ, ਹੋ ਹੋ ਘੋੜੇ ਉੱਤੋਂ ਸੁੱਟ ਲਿਆ ਥੱਲੇ ਪਟਕਾ ਕੇ, ਹਾਂ ਘੋੜੇ ਉੱਤੋਂ ਸੁੱਟ ਲਿਆ ਥੱਲੇ ਪਟਕਾ ਕੇ, ਥੱਲੇ ਪਟਕਾ ਕੇ, ਥੱਲੇ ਪਟਕਾ ਕੇ, ਹੋ ਹੋ ਹੋ।
ਮਿਰਜ਼ਾ ਸੰਮੀ ਖਾਂ ਸਰਦਾਰ ਹਰੀ ਸਿੰਘ ਨਲੂਏ ਨੇ ਅੱਧ ਚੋਂ ਪਾੜ ਕੇ ਥੱਲੇ ਸੁੱਟ ਦਿੱਤਾ। ਪਠਾਨ ਭੱਜੇ, ਉਹਨਾਂ ਪਠਾਣਾਂ ਦੇ ਮਗਰ ਨਿਧਾਨ ਸਿੰਘ ਪੰਜ ਹੱਥਾ ਗਿਆ। ਨਿਧਾਨ ਸਿੰਘ ਪੰਜ ਹੱਥੇ ਦੀ ਮਦਦ ਉੱਤੇ ਹਰੀ ਸਿੰਘ ਨਲੂਆ ਗਿਆ। ਚਟਾਨ ਉਹਲੇ ਲੁਕੇ ਹੋਏ, ਲੁਕੇ ਹੋਏ ਨਹੀਂ, ਲੁਕਾਏ ਹੋਏ, ਅਸਲ 'ਚ ਉਹ ਖਰੀਦੇ ਹੋਏ ਬੰਦੇ ਸੀ ਡੋਗਰਾ ਪਾਰਟੀ ਦੇ। ਉਹ ਆਏ ਹੀ ਇਸੇ ਕੰਮ ਸੀ ਕਿ ਜਦੋਂ ਦਾਅ ਲੱਗਾ, ਭਾਵੇਂ ਇੱਧਰ ਆ ਕੇ ਤੇ ਭਾਵੇਂ ਉੱਧਰ ਆ ਕੇ ਹਰੀ ਸਿੰਘ ਨਲੂਏ ਤੇ ਮਾਰੂ ਵਾਰ ਹੋਊਗਾ। ਹਰੀ ਸਿੰਘ ਨਲੂਏ ਨੂੰ ਦੋ ਗੋਲੀਆਂ ਵੱਜਦੀਆਂ। ਸਰਦਾਰ ਹਰੀ ਸਿੰਘ ਨਲੂਆ ਨਿਢਾਲ ਹੋਇਆ, ਜ਼ਖਮੀ ਹੋਇਆ, ਵਾਪਸ ਜਮਰੌਦ ਦੇ ਕਿਲ੍ਹੇ ਵਿੱਚ ਆਉਂਦਾ ਹੈ। ਉਸ ਜਮਰੌਦ ਦੇ ਕਿਲ੍ਹੇ ਵਿੱਚ ਆ ਕੇ ਸਰਦਾਰ ਮਹਾਂ ਸਿੰਘ ਨੇ ਵੇਖਿਆ।
ایہہ ਪੂਰੀ ਵੀਡੀਓ ਰਾਹ 'ਚ ਈ ਡੱਕ ਤੀ اے۔
ਆਹੋ।
ਅੱਛਾ, ਸਭ ਤੋਂ ਪਹਿਲਾ ਜਿਹੜਾ ਪਾਰਟ ਸੀ, ਦੂਜੇ ਨੰਬਰ ਤੇ ਤੇ ਕਵੀਸ਼ਰੀ ਆ ਗਈ ਨਾ ਉਸੇ ਚੀਜ਼ ਦੀ ਉਹਨਾਂ ਦੀ। ਪਹਿਲੇ ਪਾਰਟ 'ਚ ਮਤਲਬ ਸਰਦਾਰ ਜੀ ਹੁਣਾਂ ਨੇ ਮੀਡੀਆ ਦਾ ਜਿਹੜਾ ਰੋਲ ਰਹੀਆ ਏ ਇਸ ਪੂਰੀ ਵਾਰ ਦੇ ਵਿੱਚ, ਉਹਨੂੰ ਬੜਾ ਲਤਾੜਿਆ ਏ।
ਵਧੀਆ ਤਰੀਕੇ ਦੇ ਨਾਲ, ਸਭ ਤੋਂ ਵਧੀਆ ਤਰੀਕੇ ਦੇ ਨਾਲ।
ਉਹਨੂੰ ਮਤਲਬ ਕਿ ਉਹਨਾਂ ਦੇ ਚੱਕਰਾਂ 'ਚ ਉਹਨਾਂ ਨੇ ਆਖਿਆ ਆਪਣੇ ਮੋਬਾਈਲ ਜਿਹੜੇ ਨੇ ਇਹਨਾਂ ਨੂੰ ਪਾਸੇ ਰੱਖ ਦਵੋ ਤੇ ਜੰਗ ਹੈ ਹੀ ਕੋਈ ਨਹੀਂ ਸੀ, ਲੜਾਈ ਹੈ ਹੀ ਨਹੀਂ ਸੀ।
ਤੁਸੀਂ ਮੋਬਾਈਲ ਖੋਲ੍ਹਦੇ ਸੀ, ਜਿਵੇਂ ਸਾਹਮਣੇ ਮੀਡੀਆ ਦੇ ਵਿੱਚ ਆ ਰਿਹਾ ਹੁੰਦਾ ਸੀ, ਤੁਹਾਨੂੰ ਐਵੇਂ ਲੱਗਦਾ ਸੀਗਾ ਕਿ ਹੁਣ ਅਸੀਂ ਗਏ।
ਤੇ ਆਮ ਜੇ ਅਸੀਂ ਵੇਂਹਦੇ ਹਾਂ ਤੇ ਕੋਈ ਚੀਜ਼ ਨਹੀਂ ਗੀ। ਅੱਛਾ, ਮੈਂ ਨਾ ਕਈ ਵੀਡੀਓ ਵੇਖੀਆਂ ਉੱਧਰ ਕਿ ਜਿਵੇਂ ਪਤਾ ਨਹੀਂ ਕੀ ਉਹ دوواں ਪਾਸੇ ਵਾਲਿਆਂ ਦੀਆਂ ਆਪਣੀ ਆਪਣੀ ਸੋਸ਼ਲ ਮੀਡੀਆ ਦੇ ਉੱਤੇ ਹਰ ਕੋਈ ਚਾੜ੍ਹਨ ਡਿਆ, ਜਿੱਥੋਂ ਲੱਭੀ ਉਹ ਜਿਹਦੀ ਇਹਨਾਂ ਨੇ ਨਹੀਂ ਵੇਖਿਆ ਕਿ ਕਿੱਥੋਂ ਦੀ ਵੀਡੀਓ ਹੈ, ਉਹ ਕਿਹੜੇ ਸ਼ਹਿਰ ਦੀ ਵੀਡੀਓ ਹੈ, ਉਹ ਕਿੱਥੇ ਦੀ। ਆਪਣੇ ਜਿਹੜੀ ਇੱਥੇ ਲੰਡੇ ਨੂੰ ਅੱਗ ਲੱਗੀ ਸੀ, ਉਹ ਵੀਡੀਓ ਬੜੀ ਵਾਇਰਲ
ਭਾਈ ਜਾਨ, ਉਹ ਪੁਰਾਣੀਆਂ 2-2, 4-4 ਸਾਲ ਪੁਰਾਣੀਆਂ ਵੀਡੀਓ ਚੁੱਕ ਚੁੱਕ ਕੇ ਨਾ ਉਹਨਾਂ ਨੇ ਲਾ ਤੀਆਂ ਤਾਂ ਕਹਿ ਤਾ ਜੀ ਆਹ ਜੰਗ ਦੇ ਵਿੱਚ ਹੋ ਰਿਹਾ।
ਤੇ ਉਹ ਫਿਰ ਵਿਊ ਵੀ ਚੰਗੇ ਲਏ ਉਹਨਾਂ ਤੇ ਲੋਕਾਂ।
ਉਹ ਲੰਡੇ ਵਾਲੀ ਅੱਗ ਨੇ?
ਹਾਂ, ਉਹ ਬੜੇ, ਹਾਲਾਂਕਿ ਮੇਰੇ ਕੋਲ ਪਈਆਂ ਸਨ ਵੀਡੀਓ ਮੋਬਾਈਲ ਦੇ ਵਿੱਚ ਨਾ, ਤੇ ਉਹ ਅੱਗ ਵਾਲੀਆਂ ਜਿਹੜੀਆਂ ਵੀਡੀਓ ਨੇ, ਉਹ ਲੋਕ ਹੀ ਪੋਸਟ ਕਰੀ ਜਾਣ, ਕਰੀ ਜਾਣ। ਥੱਲੇ ਕਈ ਕਮੈਂਟ ਕਰਨ ਡਏ ਨੇ ਜੀ, ਇਹ ਕਿਹੜੇ ਸ਼ਹਿਰ ਵਿੱਚ ਹੋ ਗਿਆ ਹਮਲਾ ਤੇ ਕਿੱਥੇ ਹੋ ਗਿਆ। ਉਹ ਮੈਂ ਕਿਹਾ ਸਾਡੇ ਸ਼ਹਿਰ 'ਚ ਅੱਗ ਲੱਗੀ ਸੀ ਸ਼ਾਰਟ ਸਰਕਟ ਤੋਂ ਅੱਜ ਤੋਂ 2 ਮਹੀਨੇ ਪਹਿਲਾਂ, ਇਹ ਤੇ ਉਦੋਂ ਦਾ ਵੀਡੀਓ ਹੈ ਸਾਰਾ, ਉਹੀ ਬਾਜ਼ਾਰ ਤੇ ਉੱਥੇ ਹੀ ਖਲੋਤੇ ਆ। ਤੇ ਉਹ ਪੁੱਠੀਆਂ ਸਿੱਧੀਆਂ ਖਬਰਾਂ ਚਾੜ੍ਹੀ, ਵਾਕਈ ਮੀਡੀਆ ਦੇ ਉੱਤੇ ਜੋ ਵਹਾਈ ਜਾਂਦੇ ਨੇ, ਹੈਂ।
ਬਿਲਕੁਲ।
ਅੱਛਾ, ਮੀਡੀਆ ਤੇ ਇਹ ਚੀਜ਼ਾਂ ਵਹਾਈ ਜਾਂਦੇ ਨੇ ਤੇ ਜਿਹੜੀਆਂ ਵਿਖਾਉਣ ਵਾਲੀਆਂ ਨੇ ਉਹ ਕੋਈ ਨਹੀਂ ਸੀ ਵਿਖਾਉਂਦਾ। ਆਹ ਇੱਕ ਵੀਡੀਓ ਸੀ ਸਾਡੇ ਕੋਲ, ਇੱਕ ਮੁਸਲਮਾਨ ਨਮਾਜ਼ ਪੜ੍ਹਨ ਡਿਆ, ਠੀਕ ਹੈ, ਇੱਕ ਸਰਦਾਰ ਜਾਂਦਾ, ਗੱਡੀ ਚੋਂ ਨਿਕਲਦਾ, ਛਤੜੀ ਲੈ ਕੇ ਜਾ ਕੇ ਤੇ ਉੱਤੇ ਖਲੋ ਜਾਂਦਾ। ਉੱਧਰੋਂ ਹਾਂ, ਓਲੇ ਪੈਣ ਡਏ, ਨਾਲ ਮੀਂਹ ਪੈਣ ਡਿਆ।
ਓਲੇ ਪੈ ਰਹੇ ਸੀ। ਬੜੀ ਗੱਲ ਹੈ ਯਾਰ।
ਹੈਂ, ਇਹ ਵੀਡੀਓ ਕੋਈ ਨਹੀਂ ਵਿਖਾਉਂਦਾ, ਚਲਾਉਂਦਾ ਪਿਆ।
ਯਾਰ।
ਇੱਕ ਚੀਜ਼ ਆਪਾਂ ਦੁਬਾਰਾ ਪਲੇ ਕਰਕੇ ਵਿਖਾ ਦਿੰਦੇ ਆਂ। ਇੱਕ ਮੁਸਲਮਾਨ ਨਮਾਜ਼ ਪੜ੍ਹਦਾ ਹੁੰਦਾ, ਇੱਕ ਸਰਦਾਰ ਗੱਡੀ ਚੋਂ ਨਿਕਲ ਕੇ ਜਾ ਕੇ ਤੇ ਮਤਲਬ ਛਤਰੀ ਲੈ ਕੇ ਉਹਦੇ ਉੱਤੇ ਖਲੋ ਜਾਂਦਾ, ਉੱਤੋਂ ਓਲੇ ਪੈਣ ਡਏ ਨੇ, ਨਾਲ ਮੀਂਹ ਪੈਣ ਡਿਆ ਐ। ਚੀਜ਼ਾਂ ਤੇ ਇਹ ਨੇ ਸਾਡੀਆਂ।
ਆਹੋ।
ਸਾਡਾ ਜਿਹੜਾ ਮਤਲਬ ਆਪਾਂ ਨੂੰ ਭਾਈਚਾਰੇ ਦਾ, اک دوجے ਨਾਲ ਪਿਆਰ ਦਾ, ਇਹ ਚੀਜ਼ਾਂ ਸਿਖਾਈਆਂ ਗਈਆਂ ਸਾਡਾ। ਅੱਛਾ, ਹੁਣ ਇਹ ਸਾਰੇ ਕੁਛ ਜਿੰਨੀਆਂ ਇਹ ਕੁਰਬਾਨੀਆਂ ਨੇ, ਅਸੀਂ ਮੀਡੀਆ ਦੇ ਚੱਕਰਾਂ 'ਚ ਆ ਕੇ ਤਬਾਹ ਕਰ ਲੇਣ ਲੱਗੇ ਆਂ। ਇੱਕ ਦੂਜੇ ਨਾਲ ਨਫ਼ਰਤ, ਫਲਾਣਾ ਉਧਰੋਂ ਕੋਈ ਗੱਲ ਕਰਦਾ, ਕੋਈ ਇੱਧਰੋਂ ਕਰਦਾ। ਉਹ ਬੰਦਾ ਪੁੱਛੇ, اک ਕਾਮਨ ਸੈਂਸ ਦੀ ਗੱਲ ਐ ਕਿ ਆਪਣੇ ਫੈਮਿਲੀ ਦੇ ਵਿੱਚ ਕਿਸੇ ਦੀ ਲੜਾਈ ਹੋ ਜੇ ਨਾ, ਬੇਸ਼ੱਕ ਤੁਸੀਂ ਉਹਦੇ ਨਾਲ ਗੁੱਸੇ ਹੀ ਹੋ ਜਾਂ ਕੋਈ ਮਸਲਾ ਮਸਾਇਲ ਐ, ਉਹਦੀ ਲੜਾਈ ਲੱਗ ਜਾਂਦੀ ਐ ਕਿਸੇ ਦੇ ਨਾਲ, ਕੋਈ ਲੜਾਈ ਕੀ, ਤੇ ਤੁਹਾਨੂੰ ਤਕਲੀਫ ਹੋਣੀ ਐ, ਤੁਸੀਂ ਆਖਣਾ ਐਸੀ ਦੀ ਤੈਸੀ ਯਾਰ, ਸਾਡਾ ਫੈਮਿਲੀ ਮੈਂਬਰ ਐ, ਤੇ ਕੌਣ ਪਰਲਾ, ਤੁਸੀਂ ਸਾਥ ਦਓਗੇ, ਨਾਲ ਖਲੋਵੋਗੇ, ਭਾਵੇਂ ਜਿੰਨਾ ਵੀ ਗਮੋ ਗੁੱਸਾ ਹੋਵੇ, ਇੱਕ ਦੂਜੇ ਨਾਲ ਬੰਦਾ ਭਾਵੇਂ ਨਾਰਾਜ਼ ਹੀ ਕਿਉਂ ਨਾ ਹੋਏ। ਤੇ ਹੁਣ ਜੇ ਇੱਧਰੋਂ ਕੋਈ ਸਟੇਟਮੈਂਟ ਕਿਸੇ ਬੰਦੇ ਦੀ ਆ ਗਈ ਐ ਤੇ ਉਧਰ ਵਾਲਿਆਂ ਨੂੰ ਬੜੀ ਉਹਦੀ ਤਕਲੀਫ ਐ, ਜੇ ਉਧਰੋਂ ਆਉਣ ਡਈ ਐ ਸਟੇਟਮੈਂਟ ਤੇ ਇੱਧਰ ਵਾਲਿਆਂ ਨੂੰ ਬੜੀ ਤਕਲੀਫ। ਉਹ ਬੰਦਾ ਪੁੱਛੇ, ਜਦੋਂ ਆਂਹਦੇ ਨੇ ਭੱਜਦਿਆਂ ਨੂੰ ਵਾਹਣ ਇੱਕੋ ਜਿਹੇ, ਭੱਜਦਿਆਂ ਨੂੰ ਵਾਹਣ ਇੱਕੋ ਜਿਹੇ ਹੁੰਦੇ ਨੇ, ਕੋਈ ਮਾੜਾ ਕੋਈ ਵੀ ਨਹੀਂ ਗਾ ਹੁੰਦਾ ਐਡਾ ਜਿੰਨੀ ਛੇਤੀ ਬੰਦਾ ਚੜ੍ਹਾਈ ਕਰ ਦੇਵੇ ਗਾ ਕਿਸੇ ਦੂਸਰੇ ਤੇ। ਹੁਣ ਹੋਣਾ ਕੀ ਐ ਕਿ ਜਦੋਂ ਤੁਹਾਡੇ, ਉਸਤਾਦ ਜੀ, ਘਰ ਜਿਹੜੇ ਨੇ ਕਾਵਾਂ ਚਿੜੀਆਂ ਨੂੰ ਆਪਣੇ ਬੜੇ ਪਿਆਰੇ ਹੁੰਦੇ ਨੇ।
ਹਾਂ ਜੀ।
ਤੇ ਆਪਾਂ ਜਿਹੜੇ ਰਹਿੰਦੇ ਨੇ, ਬੰਦੇ ਰਹਿੰਦੇ ਨੇ ਆਪਣੇ ਘਰ 'ਚ, ਆਹ ਦੇਸ਼ ਜਿਹੜਾ ਐ, ਵਤਨ ਮੁਲਕ ਜਿਹੜਾ ਐ, ਠੀਕ ਐ, ਪਾਰਟੀਸ਼ਨ ਹੋ ਗਈ, ਉਸ ਤੋਂ ਪਹਿਲੇ ਤੇ ਆਪਾਂ ਇੱਕ ਹੀ ਸਾਂ, ਲੇਕਿਨ ਉਸ ਤੋਂ ਬਾਅਦ ਜਦੋਂ ਵੰਡ ਪੈ ਗਈ, ਚੀਜ਼ਾਂ ਹੋ ਗਈਆਂ, ਹੁਣ ਡੈਫੀਨੇਟਲੀ ਇੱਧਰ ਵਾਲੇ ਬੰਦੇ ਜੇ ਇੰਡੀਆ ਦੀ ਸਪੋਰਟ ਕਰਨਗੇ ਤੇ ਬੰਦਾ ਕਹੇਗਾ, ਉਹ ਕੀ ਤੁਸੀਂ ਬੇਗੈਰਤ ਹੋ ਕਿ ਆਪਣੇ ਘਰ ਨੂੰ ਛੱਡ ਕੇ ਉਹਨਾਂ ਦੀ ਸਪੋਰਟ ਕਰੀ ਜਾਂਦੇ ਹੋ?
ਬਿਲਕੁਲ ਇਸ ਤਰ੍ਹਾਂ।
ਉਧਰ ਵਾਲੇ ਜੇ ਇੱਧਰ ਨੂੰ ਸਪੋਰਟ ਕਰਨ ਤੇ ਮਾੜੀ ਗੱਲ ਐ ਨਾ। ਚਾਹੁੰਦੇ ਕੀ ਸਨ ਦੋਵਾਂ ਪਾਸਿਆਂ ਦੇ? ਪੰਜਾਬ ਇਹ ਚਾਹੁੰਦਾ ਸੀ ਕਿ ਲੜਾਈ ਨਾ ਹੋਵੇ, ਉਧਰ ਕੋਈ ਨਹੀਂ ਆਉਂਦਾ ਕਿ ਬਈ ਅਸੀਂ ਲੜਾਈ ਚਾਹੁੰਦੇ ਨਹੀਂ ਸਾਂ, ਸਾਡੇ ਉੱਤੇ ਮੁਸੱਲਤ ਕੀਤੀ ਜਾਣ ਡਈ ਸੀ। ਤੇ ਸਟੇਟਮੈਂਟਾਂ ਨੂੰ, ਸਟੇਟਮੈਂਟ ਤੇ ਡੈਫੀਨੇਟਲੀ ਹਰ ਬੰਦਾ, ਅਗਰ ਉਧਰੋਂ ਕੋਈ ਬੋਲੇਗਾ ਤੇ ਡੈਫੀਨੇਟਲੀ ਅਸੀਂ ਇਹੀ ਕਹਾਂਗੇ, ਬਈ ਠੀਕ ਐ, ਮੁਲਕ ਆਪਣੇ ਵਾਸਤੇ ਬੋਲਣ ਡਏ ਨੇ, ਇਹਦੇ ਵਿੱਚ ਕੋਈ ਗਲਤ ਗੱਲ ਤੇ ਨਹੀਂ ਉਹ ਕਰਨ ਡਏ।
ਬਿਲਕੁਲ ਸਹੀ ਗੱਲ ਐ।
ਤੇ ਜਦੋਂ ਮੁਲਕ ਦੇ ਉੱਤੇ ਗੱਲ ਆਏਗੀ, ਉਦੋਂ ਹਰ ਬੰਦਾ ਹੀ ਫਿਰ ਗੱਲ ਕਰਦਾ।
ਮੁਲਕ ਦੇ ਉੱਤੇ ਮੈਨੂੰ ਤੁਹਾਡੇ ਨਾਲ ਜਿਹੜੀ ਗੱਲ ਕੀਤੀ ਸੀ ਨਾ ਕਿ ਆਲ੍ਹਣੇ ਵਾਲੀ, ਮੈਨੂੰ ਗੱਲ ਯਾਦ ਆ ਗਈ। ਸਾਡਾ ਮਕਾਨ ਬਣਦਾ ਪਿਆ ਤੇ ਸਾਹਮਣੇ ਨਾ ਮੇਰੇ ਕਜ਼ਨ ਹੋਣੀ ਖੜੇ ਹੋਣ ਤੇ ਮੈਨੂੰ ਕਹਿੰਦੇ, "ਯਾਰ, ਉਹ ਮੀਟਰ ਤੇ ਚੈੱਕ ਕਰ ਕੇ ਆ।" ਮੈਨੂੰ ਨਹੀਂ ਸੀ ਪਤਾ ਉੱਥੇ ਨਾ ਉਹ اک ਹੁੰਦੀ ਨਾ ਚਿੜੀ ਆਮ, ਇੱਕ ਇਸ ਤੋਂ ਥੋੜ੍ਹੀ ਜਿਹੀ ਵੱਡੀ ਚਿੜੀ ਹੁੰਦੀ ਐ, ਕਾਲੇ ਤੇ ਇਸ ਰੰਗ ਦੀ ਨਾ, ਉਹਨੇ ਨਾ ਬੱਚੇ ਦਿੱਤੇ ਸੀਗੇ ਮੀਟਰ ਦੇ ਬੈਕ ਸਾਈਡ ਦੇ ਉੱਤੇ ਨਾ, ਉਹਨੇ ਆਲ੍ਹਣਾ ਬਣਾਇਆ ਸੀ। ਮੈਨੂੰ ਉਹਨਾਂ ਨੇ ਕਿਹਾ, ਮੈਂ ਖੰਭੇ ਦੇ ਕੋਲ ਮੀਟਰ ਦੇਖਣ ਚਲਾ ਗਿਆ। ਮੈਂ ਮੀਟਰ ਦੇ ਕੋਲ ਜਾ ਕੇ ਏਦਾਂ ਖੜਾ, ਉਸਤਾਦ ਜੀ, ਚਿੜੀ ਤਾਰਾਂ ਤੇ ਬੈਠੀ, ਉਹਨੇ ਆ ਕੇ ਮੇਰੇ ਸਿਰ ਦੇ ਉੱਤੇ ਜਦੋਂ ਮਾਰਿਆ ਨਾ, ਮੈਂ ਭੱਜਿਆ। ਉਹ ਹੱਸਣ ਡਿਆ। ਮੈਂ ਕਿਹਾ, "ਇਹਨੇ ਮੇਰੇ ਨਾਲ ਕੀ ਕੀਤੀ?" ਕਹਿੰਦੇ, "ਅਸੀਂ ਜਾਣ ਕੇ ਕੀਤਾ, ਕੱਲ੍ਹ ਤੇ ਸਾਡੇ ਵੀ ਦੋ ਵਾਰੀ ਪੈ ਹਟੀ ਆ, ਇਹਨੇ ਬੱਚੇ ਦਿੱਤੇ ਪਿਛਲੀ ਸਾਈਡ ਤੇ।" ਜਿਹੜਾ ਕੋਲ ਜਾਂਦਾ ਨਾ ਉਹਦੇ ਮੀਟਰ ਦੇ ਕੋਲ, ਉਹਨੂੰ ਇਹੀ ਲੱਗਦਾ ਵਾ ਕਿ ਇਹ ਮੇਰੇ ਨਿਆਣਿਆਂ ਵਾਸਤੇ ਖਤਰਾ।
ਬਿਲਕੁਲ। ਔਰ ਬੰਦਾ ਫਿਰ ਹਰ ਹੱਦ ਤੱਕ ਆਪਣੇ ਬੱਚਿਆਂ ਵਾਸਤੇ ਹਰ ਹੱਦ ਤੱਕ ਜਾਂਦਾ ਐ। ਲੜਾਈ ਠੀਕ ਐ, ਮੀਡੀਆ ਦੇ ਉੱਤੇ ਲੱਗੀ ਐ, ਹਰ ਚੀਜ਼ ਇਹ ਉਹ, ਇੱਧਰੋਂ ਵੀ ਉੱਧਰੋਂ ਵੀ ਬਿਆਨ ਵੀ ਆਉਣ ਡਏ, ਸਾਰਾ ਕੁਛ ਹੋਣ ਡਿਆ ਐ, ਲੇਕਿਨ ਕੋਈ ਜ਼ਰਾ ਵੀ ਖੌਫ ਹੈ ਸੀ ਲੜਾਈ ਦਾ?
ਨਹੀਂ।
ਕਿਸੇ ਨੂੰ ਡਰ ਹੈ ਸੀ? ਨਹੀਂ। ਕਿਸੇ 'ਚ ਕੋਈ ਬੰਦੇ 'ਚ ਖੌਫ ਕੋਈ ਨਹੀਂ ਕਿ ਹਰ ਬੰਦੇ ਨੇ ਮਰਨਾ ਐ ਇੱਕ ਦਿਨ, ਠੀਕ ਐ। ਔਰ ਲੜਾਈ 'ਚ اگر تسیں ਮਰਦੇ ਹੋ ਤੇ ਸ਼ਹੀਦ ਹੋ۔
ਸ਼ਹੀਦ ਹੋ۔
ਇਸ ਤੋਂ ਉੱਤੇ ਕੀ ਹੈ? ਲੇਕਿਨ ਸਿਰਫ ہوندا کی سی کہ ਯਾਰ ਆਪਣੇ ਬੱਚੇ جیہڑے نیں، اوہناں the future کی ہوئے گا، اوہناں ਦੇ بارے چ تکلیف۔ ایویں ای اودھر وی لوکاں ਦੇ بچے، تے چاہندا نہیں سی کوئی وی کہ لڑائی لگے، اور فضول دی لڑائی، کوئی مدعا کوئی نہیں، کوئی چیز کوئی نہیں، کوئی ٹاپک کوئی نہیں کہ لڑائی کیوں لگی ہے بھئی، ایویں مسلط کری جاندے نیں۔
دا ڈر پیدا کیتا دوناں پاسے دے لوکاں دے وچ۔
سپیشلی میڈیا نے۔ لڑائی میڈیا نے، لوکاں دے وی کوئی نہیں سی۔ اسیں تے میڈیا نوں ویکھ کے ڈئے ساں نا۔ اسیں تے میڈیا نوں عام روٹین چ تے آپاں ویکھدے ساں کہ کوئی چیز کوئی نہیں، لیکن
سب توں وڈا کردار وی آ گودی میڈیا دا ہی سیگا، سب توں وڈا۔
بہت نیگیٹو رول رہیا، بہت ہی نیگیٹو رول رہیا۔ اور میڈیا نے بڑی مطلب خواری جیہڑی ہے، اس توں بعد خواری ہن کھٹن وی ڈیا، ہن خواری جیہڑی اوہ فیس وی کرنی پین ڈئی ہے۔ تے ہن اپنے اودھر دے لوک جیہڑے نیں، اوہ ایہہ وی تے آکھن ڈئے نیں نا، جیہڑیاں فوجاں وڑ گئیاں سن ملتان چ تے ایدھر اودھر، اوہ ہن کتھے نیں؟ واپس آ گئیاں نیں کہ اوتھے ہی نیں؟ مطلب چیزاں ایہہ نیں کہ سوچ سمجھ کے ہر چیز نوں جیہڑا ہے اوہ کرنا چاہیدا ہے۔ گل جیہڑی ہے، رب سوہنا مہر کرے جی دوواں پنجاباں تے دوواں ملکاں دے اتے۔ جنگ کوئی چنگی چیز تے کوئی نہیں ٹھیک ہے، اک ٹائم چینج ہوندا رہندا ہے، اک اودوں مطلب ہو گیا، ہن ٹھیک ہو گیا، ہن اوہ پچھلیاں ਗੱਲਾਂ نوں ہی دھروئی جاندے نیں، اکو ہی چیز۔
ہیگی۔
باہر آ جائیے یار ایہناں چیزاں چوں، ہن آپاں پریکٹیکل لائف اپنی شروع کرو، جو وی ہے، ٹھیک ہے۔
امن ہو گیا۔
امن پیس دی ਗੱਲ کرو۔ کی رکھیا ਲੜਾਈਆਂ ਝਗੜਿਆਂ 'ਚ؟ کوئی اپنا کلیریفائی کرن ڈیا، کوئی جسٹیفکیشن کچھ کرن ڈیا، کوئی کچھ کرن ڈیا۔ چلو، باقی آپاں اگلے ویڈیو چ آؤنے آں۔ رکھو جی اپنا خیال۔